ਪੰਜਾਬ ਦੇ ਖੁਰਾਕ ਅਤੇ ਫੂਡ ਸਪਲਾਈ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਅੱਜ ਖਰੜ ਅਨਾਜ ਮੰਡੀ ਦਾ ਕੀਤਾ ਦੌਰਾ ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਸਰਕਾਰ ਵੱਲੋਂ ਕਣਕ ਦੀ ਖਰੀਦ ਨੂੰ ਲੈ ਕੇ ਸਾਰੀਆਂ ਤਿਆਰੀਆਂ ਸਰਕਾਰ ਦੇ ਵੱਲੋਂ ਮੁਕੰਮਲ ਕੀਤੀਆਂ ਗਈਆਂ ਨੇ ਤੇ ਕਿਸਾਨਾਂ ਨੂੰ ਮੰਡੀ ਵਿੱਚ ਕੋਈ ਵੀ ਦਿੱਕਤ ਨਹੀਂ ਆਣ ਦਿੱਤੀ ਜਾਵੇਗੀ ਤੇ ਕਿਸਾਨਾਂ ਦੇ ਨਾਲ-ਨਾਲ ਆੜਤਿਆਂ ਅਤੇ ਛੈਲਰਾਂ ਨੂੰ ਵਾਲਿਆਂ ਨੂੰ ਵੀ ਜਿਹੜੀ ਹੈ ਕੋਈ ਸਮੱਸਿਆ ਨਹੀਂ ਆਵੇਗੀ ਤੇ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਣ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਦੀ ਹੋਵੇਗੀ। ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਆ ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ। ਸੋ ਸਾਨੂੰ ਕੇਂਦਰੀ ਪੋਲ ਦੇ ਲਈ ਜਿਹੜਾ 124 ਲੱਖ ਮੀ.ਟੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਕਰਾਂਗੇ ਕਿਉਂਕਿ ਬੰਪਰ ਫਸਲ ਪੰਜਾਬ 'ਚ ਜਿਹੜੀ ਆ ਉਹ ਇਸ ਵਾਰ ਆ ਰਹੀ ਹੈ। ਦਾਣਾ ਬਹੁਤ ਨਰਵਾ ਹੈਗਾ ਆ। ਸੋ ਬੰਪਰ ਫਸਲ ਦਾ ਅਰਥ ਇਹ ਆ ਕਿ ਇਹਦਾ ਕਿਸਾਨ ਨੂੰ ਵੀ ਲਾਭ ਆ, ਦੇਸ਼ ਦੇ ਅੰਨ ਭੰਡਾਰ ਨੂੰ ਵੀ ਲਾਭ ਆ। ਸੋ ਸਾਨੂੰ ਕੇਂਦਰੀ ਪੂਲ ਦੇ ਲਈ ਜਿਹੜਾ 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਮਤਲਬ ਕਰਨ ਦੇ ਲਈ ਨਗਾਤਾਰ ਜਿਹੜਾ ਮੈਗਨਿਜ਼ਮ ਹੈ ਸਾਡੇ ਡਿਪਾਰਟਮੈਂਟ ਦਾ ਸਾਡੀ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਆਦੇਸ਼ ਹੈ ਕਿ ਮੰਡੀਆਂ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ ਉਹਦੇ ਲਈ ਮੈਂ ਹਰ ਰੋਜ਼ ਮੰਡੀਆਂ ਦਾ ਜਾ ਰਿਹਾ ਸੋ ਅੱਜ ਪਹਿਲੋਂ ਬੰਗਾ ਮੰਡੀ ਦੇ ਅੰਦਰ ਸੋ ਹੁਣ ਖੜ ਦੇ ਅੰਦਰ ਆਏ ਆ ਸੋ ਹੁਣ ਤੱਕ ਜਿਹੜਾ ਪੰਜਾਬ ਦਾ ਮਤਲਬ ਮੰਡੀਆਂ ਨੇ ਉਹਦੇ ਵਿੱਚ ਜਿਹੜੀ 416000 ਐਮਟੀ ਅ ਅਰਾਈਵਲ ਆਈ ਹੈ ਸੋ 322000 ਐਮਟੀ ਅਸੀਂ ਖਰੀਦ ਚੁੱਕੇ ਆਂ ਔਰ ਉਹਦਾ ਜਿਹੜਾ ਬਣਦਾ ਪੈਸਾ 151 ਲੱਖ 151 ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤੇ 'ਚ ਪਾਇਆ ਜਾ ਚੁੱਕਿਆ ਸੋ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਕਰਨ ਦੀਆਂ ਜਿਹੜੀਆਂ ਮਤਲਬ ਵਾਦਾ ਮਾਨਜੂਰ ਮੁੱਖ ਮੰਤਰੀ ਜੀ ਦਾ ਉਹ ਚ ਅਮਲ ਕੀਤਾ ਜਾ ਰਿਹਾ ਹੈ ਜੋ ਮੈਨੂੰ ਲੱਗਦਾ ਹੈ ਕਿ ਜਿਹੜਾ ਇਸ ਸੀਜ਼ਨ ਹੈ ਨਾ ਕੇਵਲ ਕਿਸਾਨਾਂ ਲਈ ਭਲੀ ਕੇ ਟੋਟਲ ਜਨੀਆਂ ਵੀ ਇਸ ਖਰੀਦ ਨਾਲ ਜੁੜੀਆਂ ਫੈਕਿਲਟੀਆਂ ਨੇ ਉਹਨਾਂ ਲਈ ਬੈਟਰ ਹੋਊਗਾ ਔਰ ਮੌਸਮ ਦਾ ਆਸ਼ੀਰਵਾਦ ਰਵੇ ਤੇ ਅਸੀਂ ਇਸ ਸੀਜ਼ਨ ਨੂੰ ਬੜਾ ਫਰੂਟਫੁੱਲ ਜਿਹੜਾ ਪੰਜਾਬ ਦਾ ਸਰਦ ਜਦੋਂ ਬਾਰਿਸ਼ ਹੁੰਦੀ ਹੈ ਤਾਂ ਮੰਡੀਆਂ ਦੇ ਵਿੱਚ ਆਰਦੀਆਂ ਗੋਲ ਫੁਕਤਾ ਪ੍ਰਬੰਧ ਨਹੀਂ ਇਹਦੇ ਪਿੱਛੇ ਜੇ ਬਾਰਿਸ਼ ਹੋਈ ਹੈ ਜ਼ਿਮੀਂਦਾਰਾਂ ਦੀ ਫਸਲ ਜਿੱਥੇ ਭਜੀਆ ਉੱਥੇ ਹੜ੍ਹ ਵੀ ਗਈ ਹੈ ਜੀ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਇੱਕ ਇੱਕ ਕੁਦਰਤ ਹੈ ਕੁਦਰਤ ਦਾ ਆਪਣਾ ਰੰਗ ਹੈ ਕੁਦਰਤ ਨੇ ਪਤਾ ਨਹੀਂ ਤੁਹਾਨੂੰ ਕਿਹੜੇ ਰੰਗ ਚ ਕੋਲ ਰੰਗ ਦੇਣਾ ਕੁਦਰਤ ਤੋਂ ਵੱਡਾ ਕੋਈ ਨਹੀਂ ਹੈਗਾ ਲੇਕਿਨ ਜਿਸ ਤੋ ਦਾ ਕੇ ਬੰਦੋਬਸਤ ਦਾ ਸਵਾਲ ਹੈਗਾ ਆ ਦੇਖੋ ਆ ਕ੍ਰੇਟ ਸਾਡੇ ਕੋਲ ਆ ਬਾਰਦਾਨਾ ਸਾਡੇ ਕੋਲ ਆ ਪਰ ਪਾਲਨਾ ਸਾਡੇ ਕੋਲ ਹੈਗੀਆਂ ਨੇ ਸੋ ਆਲਮੋਸਟ ਜਿਹੜੇ ਪ੍ਰਬੰਧ ਨੇ ਜਿਹੜੇ ਸੀਜ਼ਨ ਨਾਲ ਜੁੜੇ ਹੁੰਦੇ ਉਹ ਸਾਰੇ ਅਸੀਂ ਕੀਤੇ ਆ ਸਾਡੇ ਟੋਟਲ ਆਫੀਸਰਸ ਵਾਰ ਤੁਸੀਂ ਦੇਖ ਰਹੇ ਹੋ ਸਾਡੇ ਮਤਲਬ ਫੂਡ ਸਪਲਾਈ ਦੇ ਸਿਵਲ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਸੋ ਲਗਾਤਾਰ ਸਰਕਾਰ ਜਿਹੜਾ ਆ ਉਹ ਪਲ ਪਲ ਇਸ ਜਿਹੜੀ ਪਕਿਓਰਮੈਂਟ ਦੀ ਉਹ ਤੇ ਨਿਗਰ ਰੱਖਦੀ ਹੈ ਹਰ ਰੋਜ਼ ਇਹਦੀ ਫੀਡਬੈਕ ਲੈਂਦੇ ਆ ਸੋ ਸਾਡਾ ਇਹ ਵਾਦਾ ਕੀ ਕੱਲਾ ਕੱਲਾ ਦਾਣਾ ਜਿਹੜਾ ਐ ਐਮਐਸਪੀ ਐ 2425 ਤੇ ਉਹਦੇ ਤੇ ਚੱਕਾਂਗੇ ਸੋ ਮੈਂ ਨਹੀਂ ਫੈਡਰ ਦੇ ਵਿੱਚ ਲਿਫਟਿੰਗ ਨਹੀਂ ਹੋ ਰਹੀ ਬੜੇ ਬੜੇ ਢੇਰ ਲੱਗੇ ਵੀ ਕੀ ਕਰਦੇ ਨਹੀਂ ਅੱਜੇ ਤਾਂ ਸੀਜ਼ਨ ਸ਼ੁਰੂ ਹੋਇਆ ਐ ਅੱਜੇ ਸੀਜ਼ਨ ਸ਼ੁਰੂ ਹੋਇਆ ਕਿਉਂਕਿ ਅੱਜੇ ਮੈਂ ਦੱਸਿਆ ਵੀ 124 ਲੱਖ ਐਮਟੀ ਦੇ ਵਿੱਚੋਂ ਅੱਜੇ ਤਾਂ 4 ਲੱਖ ਆਇਆ ਸੋ ਸਾਜੇ ਸਾਜੇ ਸਾਰੀ ਗੱਲ ਜਿਹੜੀ ਆ ਉਹ ਇਹਨੂੰ ਅਸੀਂ ਨਹੀਂ ਇਹਦੇ ਕਾਰਨ ਜਿਹੜੀ ਫਸਲ ਖਰਾਬ ਹੋਈ ਐ ਜੇ ਲਿਫਟਿੰਗ ਹੋ ਗਈ ਤਾਂ ਉਹਦੇ ਜਿਹੜੀ ਫਸਲ ਭੀਜੀ ਉਹਦਾ ਹੀ ਕਰਨਾ ਜਦੋਂ ਲਿਫਟਿੰਗ ਦਾ ਠੇਕਾ ਤੁਸੀਂ ਦੇ ਦਾ ਡਿਪਟੀ ਨਾਲਗੜ ਕਿਉਂ ਨਹੀਂ ਹੋ ਰਹੀ ਨੇ ਮੈਂ ਅੱਜ ਆਇਆ ਮੰਡੀ ਦੇ ਅੰਦਰ ਮੈਂ ਇਹਦਾ ਇਹਦੀ ਫੀਡਬੈਕ ਲੈ ਲੈਣਾ ਸਭ ਤੋਂ ਵੱਡੀ ਲੋੜ ਜਿਹੜੀ ਆ ਦੇਖੋ ਕਿਸਾਨ ਦੀਆਂ ਦੋ ਲੋੜਾਂ ਹੁੰਦੀਆਂ ਤੁਸੀਂ ਵੀ ਸਾਰੇ ਮਤਲਬ ਫੀਲਡਸ ਵੇਖਦੇ ਹੋ ਕਿਸਾਨ ਦੀਆਂ ਮੁੱਖ ਦੋ ਲੋੜਾਂ ਨੇ ਵੀ ਉਹਦੀ ਮੰਡੀ ਦੇ ਅੰਦਰ ਜਲਦੀ ਤੋਂ ਜਲਦੀ ਫਸਲ ਜਿਹੜੀ ਉਹ ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਅ ਮਨ ਲਓ ਜਿਹੜਾ ਆ ਉਹ ਜਲਦੀ ਭੁਗਤਾਨ ਹੋ ਜਾਵੇ ਤਾਂ ਜੋ ਉਹਨੇ ਅਗਲੀਆਂ ਫਸਲਾਂ ਦੀ ਤਿਆਰੀ ਕਰਨੀ ਹੁੰਦੀ ਐ ਸੋ ਜੇ ਕਿਤੇ ਕੋਈ ਹੈਗੀ ਉਹ ਵੀ ਮੈਂ ਆਇਆ ਇਸੇ ਕਰਕੇ ਆਇਆ ਤੇ ਉਹਨੂੰ ਆਪਾਂ ਦੇਖ ਲਾਂਗੇ ਵਧੀਆ ਕਰਾਂਗੇ ਸਰ ਤੁਸੀਂ ਫੀਡਬੈਕ ਦਾ ਜ਼ਿਕਰ ਕਰਦੇ ਸੀ ਕਿ ਕਿਹੜੇ ਬਾਅਦ ਡਿਪਾਰਟਮੈਂਟ ਦੇ ਕੋਲ ਉੱਥੋਂ ਆਰਡਰ ਹੁੰਦੇ ਨੇ ਲੇਕਿਨ ਗਰਾਊਂਡ ਤੇ ਕਿਹਬਰ ਪਤਾ ਹੀ ਨਹੀਂ ਹੁੰਦੀ ਐ ਤਾਂ ਤੁਹਾਨੂੰ ਫੀਡਬੈਕ ਦੇ ਵਿੱਚ ਕੋਈ ਐਸ ਜਿਹਾ ਕੰਪੀਨਸ ਮਿਲਿਆ ਨਹੀਂ ਅਗਰ ਅਗਰ ਮਿਲਿਆ ਨਹੀਂ ਤਾਂ ਤੁਸੀਂ ਉਹਦੇ ਤੇ ਕੁਝ ਕਾਰਵਾਈ ਕਰੋ ਨਹੀਂ ਮੇਰੇ ਸਦਸਿਆਂ ਨਾ ਵੀ ਮੈਂ ਹੁਣ ਤੱਕ 3-4 ਮੰਡੀਆਂਜ਼ ਗਿਆ ਮੈਨੂੰ ਕਿਸੇ ਦੱਸੋ ਦੀ ਉੱਥੋਂ ਅਥਾਹ ਲੋ ਫੀਡਬੈਕ ਨਹੀਂ ਕਿ ਉਹਨਾਂ ਦਾ ਪਾਣੀ ਦੀ ਵਿਵਸਥਾ ਹੈ ਕਿ ਨਹੀਂ ਹੈ ਉਹਨਾਂ ਦੇ ਮਤਲਬ ਕਿਸੇ ਹੋਰ ਢੰਗ ਦੀਆਂ ਲੋੜਾਂ ਨੇ ਸੋ ਸੈਕੰਡ ਡੇ ਹੈ ਕਿ ਬਹੁਤ ਵੱਡਾ ਸੀਜ਼ਨ ਹੈ ਤੇ ਤੁਸੀਂ 2 ਟੋਰਪੈਡੀ ਦਾ ਐਡਾ ਵਿਗੇਸਟ ਮਨ ਲਾ ਸੀਜ਼ਨ ਹੈ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕੋਈ ਮਨ ਲਾ ਵੀ ਸਕਦੀ ਹੈ ਲੇਕਿਨ ਇੱਕ ਸਰਕਾਰ ਦੇ ਤੌਰ ਤੇ ਇੱਕ ਮੈਂ ਇੱਕ ਮੰਤਰੀ ਹੋਣ ਦੇ ਨਾਤੇ ਆਪਣੇ ਫੂਡ ਸਪਲਾਈ ਦਾ ਇਹ ਸ਼ੋਰ ਕਰਦਾ ਪੰਜਾਬ ਦੇ ਕਿਸਾਨਾਂ ਨੂੰ ਚੜ੍ਹਦੀ ਕਲਾ ਚਾਹੋ ਮੰਡੀ ਦੇ ਅੰਦਰ ਸਾਰੇ ਪ੍ਰਬੰਧ ਕੀਤੇ ਆ ਔਰ ਮੈਂ ਜਿਵੇਂ ਕਿਹਾ ਕਿ ਮਾਨਜੋਤ ਸਿੰਘ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਕੱਲਾ ਕੱਲਾ ਦਾਣਾ ਚੱਕਾਂਗੇ ਔਰ 24 24 ਘੰਟਿਆਂ ਦਾ ਪੇਮੈਂਟ ਹੋਵੇ ਅਤੇ ਆਰਥਿਕ ਟਾਰਟੀਆਂ ਦੀ ਆਰਡਰ ਕੋ ਘਟਾ ਜੀ ਕੋਈ ਵਧਾਉਂਦਾ ਹੈ ਜੀ ਆਪਣੇ ਸਰਕਾਰ ਵੱਲੋਂ ਜੀ ਅਸੀਂ ਹਾਂਜੀ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਬਕਾਇਦਾ ਜਿਹੜਾ ਕੇਂਦਰੀ ਸਾਡੇ ਮਾਨਯੋਗ ਜੂਨੀਅਰ ਮਿਨਿਸਟਰ ਨੇ ਉਹਨਾਂ ਨਾਲ ਗੱਲਬਾਤ ਵੀ ਚੱਲ ਰਹੀ ਹੈ ਉਹਨਾਂ ਨਾਲ ਬੜੀ ਸੀਰੀਅਸ ਟਾਕ ਹੋਈ ਹੈ ਸੋ ਉਮੀਦ ਕਰਦੇ ਹਾਂ ਕਿ ਕੋਈ ਚੰਗਾ ਕੋਈ ਫੈਸਲਾ ਸਰ ਹਰੇਣ ਜੀ ਆਪकी ਸਕਿਨ ਖੋ ਰਹੀ ਹੈ ਆਪਣੀ ਨੈਚੁਰਲ ਚਮਕ ਤੋਂ ਅਬ ਵਕਤ ਹੈ ਬਦਲਾਵ ਦਾ ਗੌਰਤਨ ਮੁਲਤਾਨੀ ਸੋਪ ਕੇ ਸਾਥ ਹੈਂਡ ਮੇਡ ਸੋਪ ਕੈਮੀਕਲ ਫ੍ਰੀ प्योरली नेचुरल मुल्तानी मिट्टी चंदन तुलसी और गौ उत्पादों से बना ये साबुन देता है ग्लोइंग स्किन हटाए दाग धब्बे और रखे स्किन को फ्रेश पूरे दिन हर दिन करें शुद्धता का एहसास क्योंकि जब साबुन हो नेचुरल तो स्किन बोले थैंक यू